ਮਹਲਾ ਪਹਿਲਾ। ਆਸਾ ਰਾਗ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਪੰਜ ਪਦੇ। ਇਸ ਸ਼ਬਦ ਦੇ ਪੰਜ ਪਦੇ ਨੇ, ਪੰਜ ਪਦਿਆਂ ਦਾ ਸ਼ਬਦ ਹੈ। ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤ ਭੁਜ ਕਾਮ ਨਾਹੀ। ਧੇਨ ਆਖਦੇ ਨੇ ਗਾਂ ਨੂੰ। ਜਿਵੇਂ 12ਵਾਂ ਬਾਣੀ ਦੇ ਆਰੰਭ ਚ ਹੁੰਦਾ ਨਾ, ਧੇਨ ਦੁਧੈ ਤੇ ਬਾਹਰੀ ਕਿਤ ਨਾ ਆਵੈ ਕਾਮ, ਉੱਥੇ ਵੀ ਗਾਂ ਸ਼ਬਦ ਵਰਤਿਆ ਗਿਆ। ਪੰਖ, ਪੰਖ ਆਖਦੇ ਨੇ ਖੰਭਾਂ ਨੂੰ। ਉਤ ਭੁਜ ਦਾ ਅਰਥ ਹੁੰਦਾ ਹੈ ਬਨਸਪਤੀ। ਸਾਹਿਬ ਕਹਿੰਦੇ ਜਿਹੜੀ ਗਾਂ ਦੁੱਧ ਨਾ ਦੇਵੇ ਉਹ ਗਾਂ ਕਿਸ ਕੰਮ? ਜਿਹੜੇ ਪੰਛੀ ਦੇ ਖੰਭ ਨਾ ਹੋਣ ਉਸ ਨੂੰ ਹੋਰ ਕੋਈ ਸਹਾਰਾ ਨਹੀਂ। ਬਨਸਪਤੀ ਪਾਣੀ ਤੋਂ ਬਿਨਾਂ ਹਰੀ ਨਹੀਂ ਰਹਿ ਸਕਦੀ। ਕੁਦਰਤ ਦੇ ਨਿਯਮ ਨੇ। ਪਰਮਾਤਮਾ ਨੇ ਹਰ ਇੱਕ ਜੀਵ ਨੂੰ ਕੁਦਰਤ ਨੂੰ ਸੋਚ ਕੇ ਸਮਝ ਕੇ ਸਾਜਿਆ। ਸਮਾਂ ਲੱਗਾ। ਮਹਾਰਾਜ ਕਹਿੰਦੇ ਨੇ ਇਸ ਜੀਵਨ ਨੂੰ ਬਣਾਉਣ ਲੱਗਿਆ ਔਰ ਬਣਾਇਆ ਵੀ ਤੇ ਕਿੰਨਾ ਖੂਬਸੂਰਤ ਬਣਾਇਆ, ਕਿੰਨੀ ਖੂਬਸੂਰਤ ਸੋਹਣੀ ਸ੍ਰਿਸ਼ਟੀ ਸਾਜੀ।